ਤੇ ਲੀਡਰ ਆਖਦਾ ਆਪਣੇ ਵਰਕਰਾਂ ਨੂੰ, ਤੇ ਕੋਈ ਵਿਉਂਤਬੰਦੀ ਨਾ ਸੋਚ ਵਿਚਾਰ ਲਈਏ, ਓਏ ਵਿਹਲੇ ਫਿਰਦੇ ਹੋ ਸੋਨੂੰ ਮੈਂ ਕੰਮ ਲਾਵਾਂ, ਤੇ ਕੱਲ ਨੂੰ ਧਰਨਾ ਨਾ ਸੜਕ ਤੇ ਮਾਰ ਲਈਏ। ਤੇ ਅੱਗੋਂ ਵਰਕਰ ਬੋਲਦਾ, ਕਹਿੰਦਾ ਗੁਰੂ ਜੀ ਸਿਰਫ ਧਰਨਾ ਤੇ ਕਿਉਂ ਨਾ ਪੁਤਲਾ ਵੀ ਕਿਸੇ ਦਾ ਸਾੜ ਦਈਏ, ਤੇ ਚਾਵਾਂ ਨਾਲ ਜੋ ਪੁੱਤ ਵਿਆਹੁਣ ਜਾਊ ਓਏ ਉਹਦੀ ਜਾਨਣਾ ਫਿਰ ਉੱਥੇ ਖਿਲਾਰ ਲਈਏ। ਓਏ ਇੱਕ ਕਹਿੰਦਾ ਕਹਿੰਦਾ ਪੁਲਿਸ ਤੇ ਚਲਾਉਣੇ ਤਾਂ ਕਹਿੰਦਾ ਪੈਣਗੇ ਹੀ, ਤੇ ਇੱਟਾਂ ਡਲਿਆਂ ਦੀ ਭਰਨਾ ਕਾਰ ਲਈਏ। ਕਹਿੰਦਾ ਤਰੱਕੀ ਦੇਸ਼ ਦੀ ਵਿੱਚ ਜੋ ਪਾਊ ਹਿੱਸਾ, ਕੋਈ ਲੰਘ ਨਾ ਵਿੱਚ ਬਾਜ਼ਾਰ ਜਾਵੇ, ਤੇ ਤਿੰਨ ਚਾਰ ਸੌ ਕਰੋੜ ਦਾ ਮੁਲਕ ਨੂੰ ਪਵੇ ਘਾਟਾ, ਤੇ ਕਾਮਯਾਬ ਹੋ ਨਾ ਇੱਥੇ ਕੋਈ ਵਪਾਰ ਜਾਵੇ। ਤੇ ਆਪਾਂ ਦੇਖਾਂਗੇ ਸੜਕ ਤੇ ਤੜਫਦੇ ਨੂੰ, ਓਏ ਹਸਪਤਾਲ ਨਾ ਪਹੁੰਚ ਬਿਮਾਰ ਜਾਵੇ। ਤੇ ਜਾ ਕੇ ਲੋਕਾਂ ਨੂੰ ਮੱਤ ਦੀ ਗੱਲ ਦੱਸੂ, ਇੱਥੋਂ ਲੰਘ ਨਾ ਮੱਖਣ ਬਰਾੜ ਜਾਵੇ। ਤੇ ਜਾ ਕੇ ਲੋਕਾਂ ਨੂੰ ਮੱਤ ਦੀ ਗੱਲ ਦੱਸੂ, ਇੱਥੋਂ ਲੰਘ ਨਾ ਮੱਖਣ ਬਰਾੜ ਜਾਵੇ।